ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਮੌਸਮ ਪੰਜਾਬ ਦੀ। ਆਉਂਦੇ 24 ਘੰਟਿਆਂ ਦੀ ਅਪਡੇਟ ਤੁਹਾਨੂੰ ਦੇਣੀ ਹੈ। ਸਿਸਟਮ ਲੱਗਣ ਜਾ ਰਿਹਾ ਤੇ ਇਹ ਸਿਸਟਮ ਦੀ ਗਰਾਊਂਡ ਲੈਵਲ ਤੇ ਮੌਜੂਦਗੀ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਅਗਲੇ 24 ਘੰਟਿਆਂ ਦੇ ਦੌਰਾਨ ਇਹ ਸਿਸਟਮ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜਾ ਆ ਲਵਾਵੇਗਾ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਇਸ ਸਿਸਟਮ ਬਾਰੇ ਤੁਹਾਨੂੰ ਅਸੀਂ ਰੈਗੂਲਰ ਅਪਡੇਟ ਜਿਹੜੀ ਆ ਦਿੰਦੇ ਆ ਰਹੇ ਹਾਂ। ਲਗਭਗ ਰਾਤ ਦੇ 8:30 ਵੱਜ ਰਹੇ ਆ ਜੀ ਤੇ ਦਿਨ ਹੈ 26 ਜਨਵਰੀ, ਲੰਘ ਚੁੱਕਾ ਦਿਨ ਤੇ ਆਪਾਂ ਰਾਤ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਸੈਟਲਾਈਟ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਸਿਸਟਮ ਜਿਹੜਾ ਆ ਇਸ ਵੇਲੇ ਮੌਜੂਦ ਜਿਹੜੀ ਆ ਇਹਦੀ ਮੌਜੂਦਗੀ ਹੋ ਚੁੱਕੀ ਆ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲਵਾਈ, ਅੱਜ ਸਵੇਰ ਵੇਲੇ ਤਾਂ ਧੁੱਪ ਖਿੜੀ ਰਹੀ, ਪਰ ਸਵੇਰ ਤੋਂ ਬਾਅਦ ਜਿਹੜਾ ਆ ਸਿਸਟਮ ਐਂਟਰੀ ਮਾਰ ਗਿਆ ਸੀ, ਇਸ ਲਈ ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰ ਗਈ ਸੀ। ਇਸ ਵੇਲੇ ਦੀ ਅਪਡੇਟ ਦੇ ਅਨੁਸਾਰ ਲਗਭਗ 8:30 ਵੱਜ ਰਹੇ ਆ ਰਾਤ ਦੇ। ਇਸ ਵੇਲੇ ਦੀ ਅਪਡੇਟ ਦੇ ਅਨੁਸਾਰ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ ਤੇ ਇੱਧਰ ਜੈਸਲਮੇਰ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਇਸ ਵੇਲੇ ਜਾਰੀ ਹੈ। ਪੰਜਾਬ ਦੇ ਅਬੋਹਰ, ਫਾਜ਼ਿਲਕਾ, ਫਰੀਦਕੋਟ ਦੇ ਕੁਝ ਖੇਤਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਕੁਝ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਬੂੰਦਾਬਾਂਦੀ ਕੁਝ ਖੇਤਰਾਂ ਦੇ ਵਿੱਚ ਜਾਰੀ ਹੈ। ਸਿਸਟਮ ਅਗਲੇ 24 ਘੰਟੇ ਜ਼ੋਰ ਮਾਰੇਗਾ। ਅੱਜ ਰਾਤ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਨੇ ਹੋਰ ਜ਼ੋਰ ਫੜਨਾ ਤੇ ਕੱਲ੍ਹ ਸਵੇਰ ਤੋਂ ਮੁੜ ਕੇ ਜਿਹੜੇ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਵੇਗਾ ਤੇ ਕੱਲ੍ਹ ਸਾਰਾ ਦਿਨ ਬੂੰਦਾਬਾਂਦੀ ਦੇ ਆਸਾਰ ਹੋਣਗੇ, ਕਿਤੇ ਹਲਕੇ ਕਿਤੇ ਦਰਮਿਆਨੇ, ਕੁਝ ਖੇਤਰਾਂ ਦੇ ਵਿੱਚ ਤੇਜ਼ ਹਵਾਵਾਂ ਦੇ ਨਾਲ ਤਗੜੀ ਝੱਟ ਵੀ ਲੱਗ ਸਕਦੀ ਹੈ। ਤੇ ਇਹ ਸਿਸਟਮ ਦਾ ਬਹੁਤਾ ਜ਼ੋਰ ਹੈ ਜਿਹੜਾ ਉਹ ਥੱਲੇ ਵਾਲੇ ਪਾਸੇ ਰਹੇਗਾ, ਯਾਨੀ ਕਿ ਦਿੱਲੀ, ਗੁਰੂਗ੍ਰਾਮ, ਨੋਇਡਾ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਯੂਪੀ ਦੇ ਲਗਭਗ ਕੇਂਦਰੀ ਯੂਪੀ ਤੋਂ ਜਿਹੜੇ ਇੱਧਰ ਆ ਜੀ ਆਪਾਂ ਪੰਜਾਬ ਵੱਲ ਦੇ ਸਾਰੇ ਜ਼ਿਲ੍ਹੇ ਅਤੇ ਪੱਛਮੀ ਯੂਪੀ ਦੇ ਸਾਰੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਦੇ ਆਸਾਰ ਨੇ। ਸਿਸਟਮ ਦੇ ਵਿੱਚ ਸੈਟਲਾਈਟ ਦੇ ਵਿੱਚ ਤੁਸੀਂ ਜਿਹੜੀ ਆ ਤਸਵੀਰ ਦੇ ਵਿੱਚ ਤੁਸੀਂ ਸਮਝ ਸਕਦੇ ਆ ਕਿ ਇਹ ਸਿਸਟਮ ਇਸ ਖੇਤਰਾਂ ਦੇ ਵਿੱਚ ਜ਼ਿਆਦਾ ਜ਼ੋਰ ਹੈ ਜਿਹੜਾ ਲਾਵੇਗਾ। ਪੰਜਾਬ ਵਾਲੇ ਪਾਸੇ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ ਤੇ ਅਗਲੇ 24 ਘੰਟੇ ਮੁੱਖ ਤੌਰ ਤੇ ਇਹ ਸਿਸਟਮ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਕਰਵਾਵੇਗਾ। ਪੰਜਾਬ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ, ਮਾਲਵਾ ਲਗਭਗ ਸਾਰਾ ਖੇਤਰ, ਦੁਆਬੇ ਵਾਲੇ ਪਾਸੇ ਤੇ ਪੁਆਧ ਵਾਲੇ ਪਾਸੇ ਹੋ ਸਕਦਾ ਕਿਤੇ ਹਲਕੀ ਗੜੇਮਾਰ ਵੀ ਹੋ ਜੇ ਤੇ ਲਗਭਗ ਹਲਕੇ ਦਰਮਿਆਨੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਆਸਾਰ ਨੇ। ਮਾਝਾ ਖੇਤਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਦਾ ਜ਼ੋਰ ਘੱਟ ਰਹਿ ਸਕਦਾ। ਹਲਕੇ ਬੂੰਦਾਬਾਂਦੀ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਸੋ ਇਹ ਜੀ ਅਪਡੇਟ ਇਹ ਸਿਸਟਮ ਬਾਰੇ। ਬਾਕੀ ਇਹਦੀ ਜੋ ਅਲਰਟ ਹੈਗੇ ਨੇ ਉਹ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਕੱਲ੍ਹ ਦੇ ਲਈ। ਕੱਲ੍ਹ ਧੁੰਦ ਦੇ ਚਾਂਸ ਬਣੇ ਹੋਏ ਨੇ, ਕੱਲ੍ਹ ਧੁੰਦ ਹੋਏਗੀ ਕੁਛ ਖੇਤਰਾਂ ਦੇ ਵਿੱਚ, ਪਰ ਉਹ ਜ਼ਮੀਨੀ ਪੱਧਰ 'ਤੇ ਘੱਟ ਹੋਏਗੀ ਅਤੇ ਇਸ ਲਈ ਬਹੁਤ ਵੱਡੇ ਲੈਵਲ 'ਤੇ ਧੁੰਦ ਹੋਵੇ ਇੱਦਾਂ ਦੇ ਆਸਾਰ ਘੱਟ ਜਾਪ ਰਹੇ ਨੇ। ਫਿਲਹਾਲ ਜਿੱਥੇ ਜਿੱਥੇ ਮੀਂਹ ਦਰਜ ਹੋ ਰਹੇ ਨੇ ਇਸ ਵੇਲੇ ਕਣੀ ਕਾਮਣਾ ਬੂੰਦਾਬਾਂਦੀ ਹੋ ਰਹੀ ਹੈ, ਉਹ ਸਾਨੂੰ ਕਮੈਂਟ ਦੇ ਵਿੱਚ ਸਾਡੇ ਸਰੋਤੇ ਜ਼ਰੂਰ ਦੱਸਣ ਤਾਂ ਜੋ ਹੋਰ ਸਰੋਤਿਆਂ ਤੱਕ ਜਾਣਕਾਰੀ ਪੁੱਜਦੀ ਹੋ ਸਕੇ। ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ ਹੈ ਜੀ। ਅਗਲੇ 24 ਘੰਟੇ ਸਿਸਟਮ ਲੱਗਣ ਜਾ ਰਿਹਾ ਅਤੇ ਸਿਸਟਮ ਦੇ ਵਿੱਚ ਕਿਤੇ ਹਲਕੇ ਬੂੰਦਾਬਾਂਦੀ, ਕਿਤੇ ਦਰਮਿਆਨੇ ਛਰਾਟੇ, ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਸੰਭਵ ਨੇ। ਇਹ ਹੁਣ ਤੁਸੀਂ ਦੱਸਣਾ ਕਿ ਤੁਹਾਡੇ ਖੇਤਰ ਦੇ ਵਿੱਚ ਕਿੰਨੇ ਮੀਂਹ ਦਰਜ ਹੁੰਦੇ ਨੇ। ਥੱਲੇ ਕਮੈਂਟ ਸੈਕਸ਼ਨ ਖੁੱਲ੍ਹਾ ਅਤੇ ਉੱਥੇ ਤੁਸੀਂ ਆਪਣਾ ਕਮੈਂਟ ਸਾਂਝਾ ਕਰ ਸਕਦੇ ਹੋ। ਇਜਾਜ਼ਤ ਦਿਓ, ਧੰਨਵਾਦ।